ਕਹਿੰਦਾ ਵੀਡੀਓ ਵਿਖਾਵਾਂ ਤੈਨੂੰ ਕਿੰਨੇ ਪੈਸੇ ਲੱਗੇ ਮੈਂ ਜਾਂਟੇ ਦੀ ਵੀਡੀਓ ਵਿਖਾ ਦਿੰਦਾ ਕਿੰਨੇ ਪੈਸੇ ਲੱਗਾ ਸੀ।
ਜੋੜੀ ਦਾ 25000 ਮੰਗਦਾ 25
ਜੇ ਕੱਲੀ ਕੱਲੀ ਦੇ ਹਿਸਾਬ ਨਾਲ ਵੇਚੇ।
ਹੈਂ?
ਕੱਲੀ 13000 ਦੀ।
ਕੱਲੀ 15 15 ਦੀ।
ਕੱਲੀ 15 ਦੀ ਤੇ ਜੋੜੀ
ਹੈਂ
25 ਦੀ।
ਜੋੜੀ 25 ਦੀ।
ਜੋੜੀ ਜਿਹੜੀ ਲੱਗੇ ਸਾਰਿਆਂ ਸਾਹਮਣੇ ਲੱਗੇ ਵੀਡੀਓ ਦੇ 21000 ਦਾ ਇਹਦੇ ਮੈਂ 25 ਦੇਖ ਲੈ
20000 ਰੁਪਏ ਵਾਲਾ ਜੋੜੀ ਦੇ ਕਹਿੰਦਾ ਮੈਨੂੰ।
ਕਿਹੜੀ ਨਾ ਦੇ ਦੇ ਤੈਨੂੰ
ਉਹ ਕਹਿੰਦਾ ਮੀਤਾ ਲੱਗਿਆ ਰਹਿਣ ਦੇ ਯਾਰ।
ਇਹ ਕਹ ਉਹ ਕਹਿੰਦਾ 21 ਲੱਗਿਆ ਯਾਰ ਉਹ ਕਹਿੰਦਾ 21 ਲੱਗਿਆ
ਨਾਲੇ ਵੀ ਗੁਲਾਬੀ ਚਮੜੀ ਚੱਕ।
ਲੈਣੀ ਮੈਂ ਤੇ ਜੋੜੀ।
ਸਾਰਿਆਂ ਦਾ ਪੁੱਛ
ਵੇਚ ਦਿਆਂਗਾ ਜੋੜੀ ਨਹੀਂ ਛੱਡਦੇ
ਹੈ ਕਿੰਨੇ ਲੱਗੇ ਤੈਨੂੰ?
ਆਏ ਖੇ ਯਾਰ ਖੇਰੀਆਂ ਇੱਕ ਹੀ ਲੱਗੇ ਸੌ ਲੱਗੇ ਪੁੱਛ ਲੈ ਜੇ।
ਇੱਕ ਦੀਆਂ ਦੇ ਯਾਰ ਉਹਨੂੰ ਵੀ ਤੈਨੂੰ ਫੜਾ।
ਨਹੀਂ ਨਹੀਂ ਲੱਗੇ ਸੀ ਸੌ ਆ
ਤੇ ਫਿਰ ਇੱਕੀ ਹੀ ਤੈਨੂੰ ਲੱਗਿਆ ਸੀ ਕਿਹੜਾ ਨਹੀਂ ਲਾਉਂਦੇ ਗੇ
ਹੁਣ ਕਿੰਨੇ ਦੀਆਂ ਦਾ ਯਾਰ ਇਹ
ਹੋ ਗਈਆਂ ਮੀਤੇ ਦੀਆਂ
ਆ ਲੈ ਖੇਰੀਆਂ।
ਹੈ ਮੀਤੇ ਦੀਆਂ ਹੋ ਗਈਆਂ ਇੱਕੀ ਦੀਆਂ ਯਾਰ
ਓ ਫੜਾ ਪਾਸੋਂ ਮਗਰ
ਉਹ ਕਿੰਨੇ ਦੀਆਂ ਨਾ ਇਹ ਕੀ ਲਾਦਾ ਤੂੰ?
ਇੱਕੀ ਦੀਆਂ ਹੋ ਗਈਆਂ ਯਾਰ। ਬਾ ਫੜ ਯਾਰ ਮੀਤਾ ਕਰਾ
ਉਹ ਜਾ ਪਰਚੀ ਕਰਾ ਦੀ ਹੋ ਗਈ ਤੇਰੀਆਂ
ਲੈ ਫੜ ਅੱਧੇ ਕਰਾ
ਪਰਚੀ ਯਾਰ ਓ ਬਾਦਸ਼ਾਹ ਪਰੇ ਚੱਲ
ਓਏ ਖੜ।
ਉਹ ਜਾ ਯਾਰ
ਹੋ ਗਈਆਂ ਹੋ ਗਈਆਂ ਪਰਚੀ ਲਿਖ ਦੇ ਬਿੱਟੂ ਪਰਚੀ ਲਿਖ ਦੇ ਕੱਢ ਪੈਸੇ
ਓਏ ਪਰੇ ਚੱਲ ਲੈ ਹੋ ਗਈਆਂ ਇੱਕੀ ਦੀਆਂ ਬਿੱਟੂ ਲਿਖੀ ਓਏ। ਓ ਪ੍ਰਧਾਨ
30000 ਦੀ
ਆ ਦੇ ਪੈਸੇ ਮੈਂ ਦਊਂਗਾ।
32000 ਦੀ ਜਿਹੜਾ
ਓ ਪ੍ਰਧਾਨ ਲੈ
ਓ ਮੈਂ ਦਊਂ
ਜਾ ਯਾਰ
ਕੇ ਯਾਰ ਓ ਲੈ ਕੇ ਉਰੇ ਆ।
ਤੈਨੂੰ ਯਾਰ ਪੈਸੇ ਕੱਢ ਮੈਂ ਦਊਂ ਤੈਨੂੰ। ਮੈਂ ਆਪੇ ਨੂੰ ਕੋਈ ਮਰਜ਼ੀ ਕਰੇ। ਮੈਨੂੰ ਕੋਲੇ ਪਾਉਣੇ ਪੈ ਜੇ ਮੈਨੂੰ।
ਓ ਲੈ ਕੇ ਉਰੇ ਆ ਭੱਜ ਕੇ।
ਮੈਂ ਆਪੇ ਆਪੇ ਕਰੂੰ।
ਹੋਰ ਆ ਪਤਾ ਨਹੀਂ ਕਿੱਧਰ
ਗੱਡੀ ਲੱਗੇ
ਯਾਰ ਮੀਤੇ ਦੀ ਆ।
ਤੂੰ ਪੈਸੇ ਫੜਾ ਦੇ ਯਾਰ ਤੂੰ। ਆ ਕਿੰਨੇ ਕੱਢ ਜਾ ਕੱਢ।
ਲੈ
ਬੱਕਰੀਆਂ ਖੜੀਆਂ ਹੁਣੇ ਦੇ ਦੂੰ ਤੈਨੂੰ ਖਾਈ ਹੋ ਗਈ ਤੇਰੇ ਨਾਲ ਯਾਰ।
ਕਿੰਨੇ ਦੀ?
21 ਦੀਆਂ ਵੇਚਤੀਆਂ। ਓਏ ਚੁੱਪ ਕਰ
21 ਦੀਆਂ ਵੇਚਦੀਆਂ 21 ਦੀਆਂ 21 ਲੱਗੇ ਤੈਨੂੰ। ਲੈ ਕੇ ਪ੍ਰਧਾਨ ਯਾਰ।
ਚੱਲ ਬਈ ਮੀਤੇ।
ਠੀਕ ਹੈ ਯਾਰ ਠੀਕ ਹੈ ਖੋਲ ਲੈ ਵਧੀਆ ਮੀਤਾ
ਵੀਡੀਓ ਬਣਾ ਲਾ ਵੀ ਅਗਲੀ ਮੰਡੀ ਪੈਸੇ ਦੇਣੇ ਨੇ ਮੀਤੇ ਨੇ।
ਨਾ ਅਗਲੀ ਮੰਡੀ ਹੱਥ ਗਿਆ ਹੋਣੇ ਦੇਣਗੇ
ਇਹ ਆਏ ਕਹਿੰਦਾ ਹੁਣੇ
ਇਹ ਕਹਿੰਦਾ ਹੁਣ ਮੈਂ ਅੱਗੇ ਹੁਣੇ ਦੇ ਦੂੰਗਾ।
ਨਹੀਂ
ਹੁਣ ਮੈਂ ਅੱਗੇ ਹੁਣੇ ਦਊਗਾ ਤੈਨੂੰ ਯਾਰ। ਨਹੀਂ ਅਗਲੀ ਮੰਡੀ ਦਊਗਾ।
500 ਰੁਪਏ ਥੋੜੀ ਹੋਰ ਦੇਵਾ ਫਿਰ 500
ਉਹ ਦੇ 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 ਪੈਸੇ ਯਾਰ
ਹੋਰ ਦੇ ਤੂੰ ਯਾਰ ਦੇ ਹੋਰ
500 ਦਾ ਦੇ ਦੂੰਗਾ ਹੋਰ।
ਉਹ ਦੇ ਦੂ ਬੈ
ਬਾਈ ਜ਼ੀਰੇ ਕਿਵੇਂ ਬਾਈ ਜ਼ੀਰੇ ਕਿਵੇਂ ਕਰਾਦਾ ਸੌਦਾ?
ਹੋਰ ਦੇ ਸਹੀ ਯਾਰ 21000 ਦੀਆਂ ਹੋਊਗੀਆਂ ਬਈ ਇਹ।
ਠੀਕ ਆ।
ਉਹ ਸਿਰੇ
ਅਗਲੀ ਮੰਡੀ ਪੈਸੇ ਦੇਣਗੇ ਹੁਣ ਵੇਚੀਆਂ ਬੱਕਰੀਆਂ ਹੋਣੀ ਦੇ ਦੂਗਾ ਇਹ।
ਠੀਕ ਆ।
ਇਹ ਬੰਦਾ
ਬੱਕਰੀਆਂ ਸਣ ਵਿਖਾ ਦਿੰਦੇ ਆਪਾਂ
ਠੀਕ ਆ ਕਪਤਾਨ ਵੇਖ ਗਿਆ ਬਾਈ।
ਹਾਂ ਬੇਕਿਆਂ ਬਾਈ ਖੀਰੀਆਂ ਉਹ ਕਹਿੰਦੇ ਅਗਲੀ ਮੰਡੀ ਪੈਸੇ ਦੇਣਗੇ ਹੋ ਸਕਦੇ ਕਦੇ
ਭਾਈ ਜਿੰਦੇ
ਜੇ ਹੁਣ ਵੇਚੀਆਂ ਹੁਣ ਜੇ ਉਹਦੀਆਂ ਬੱਕਰੀਆਂ ਵੇਚੀਆਂ
ਅੱਜ ਹੀ ਦੇਣ
ਠੀਕ ਆ।
ਹੁਣ ਦਊਗਾ।
ਲਿਖਾਈ ਦਾ ਕੀ ਕੀਤਾ ਹੈ?
ਲਿਖਾਈ ਆਪੋ ਆਪਣੀ ਆ
ਕਿਹੜਾ ਪਿੰਡ ਸੀ ਬਾਬਾ ਜੀ?
ਲੈ ਫੇਰ ਉਹੀ ਗੱਲ।
ਆ ਫੇਰ ਉਹ ਜੀ ਗੱਲ ਲਿਖਾਈ ਆਪੋ ਆਪਣੀ ਆ
ਭਾਈ ਆਪਾਂ ਆਪਣੇ ਭਾਈ ਆਪਾਂ ਆਪਣੇ ਕਿਹਾ ਆਪਣੇ ਕਿਹਾ ਭਾਈ ਇਹਨੇ ਆਪਾਂ ਨੇ ਝੂਠ ਮਾਰਾ ਸੀ ਨੇ
ਬਾਬਾ ਕਿਹੜਾ ਪਿੰਡ ਸੀ ਆਪਣਾ?
ਛੱਠੀ ਭਾਈ। ਚੱਲ ਮੀਤਾ ਖੋਲ।
ਲਿਖਾਈ ਦਿਓ ਜੀ ਬੌਣੀ ਕਰਾਓ।
ਬਾਈ
ਲਿਖਾਈ ਦੇ ਦਿਓ।
ਬੌਣੀ ਕਰਾ ਦਿਓ ਨਾ ਬੌਣੀ ਕਰ
ਬਾਬੇ ਮੀਤੇ ਨੂੰ ਦਵਾਤੀਆਂ ਬਾਈ ਆ ਪੱਠਾਂ ਦੋਵੇਂ।
ਲਿਖਾਈ ਦੇ ਮੀਤਾ ਉਹਦੇ ਨਾਲ
ਉਹ ਦੇ
ਖੀਰੀਆਂ ਪੱਠਾਂ
ਕਰ ਲਾ ਵਾਦਾ ਘਟਾ ਤੂੰ ਦੇ ਦੇ ਲਿਖਾਈ
ਲਿਖਾਈ ਉਹ
ਕਪਤਾਨ ਤੋਂ
ਤੇਰਾ ਦੇ 400
ਦੇ
ਉਹ ਬਾਅਦ ਚ ਕਰ ਲੈ ਜੋ ਵਾਧਾ ਘਾਟਾ ਕਰਿਆ ਤੂੰ।
ਉਹ ਬੋਣੀ ਦੇ ਕਰਾ ਲਿਆ ਨਹੀਂ ਬੋਣੀ ਹੁੰਦੀ ਆ
ਬੋਣੀ ਕਰਾਓ ਸਹੀ ਗੱਲ ਆ।
ਨਹੀਂ ਹੁਣ ਕਿੰਨੇ ਪੈਸੇ ਦਵਾ ਦੇ
ਲੈ ਵੀ ਆ ਪੱਠਾ।
ਬਾਅਦ ਜੋ ਸੀਰਾ ਹੈਗਾ ਯਾਰ ਉਦੋਂ ਯਾਰ
ਯਾਰ ਹੋ ਬੱਕਰੀਆਂ ਖੜੀਆਂ ਨੇ ਹੋਵੇ ਮੇੜ ਦੀ।
ਹਾਂ ਵੀ ਜੇ ਹੁਣ ਮੰਨ ਕੇ ਚਲੋ ਜਾਨਵਰ ਵੇਚ ਕੇ ਹੁਣ ਦੇ ਦੂਗਾ ਨਹੀਂ ਤਾਂ ਆਉਂਦੀ ਮੰਡੀ ਪੈਸੇ ਦੇ ਦੇਣਗੇ।
1000 ਰੁਪਿਆ ਨੂੰ ਸਹੀ ਦਿੱਤੀ 1000 ਤਾਂ ਨਾ।
ਹਜ਼ਾਰ ਨਹੀਂ ਹਜ਼ਾਰ ਨਹੀਂ ਥੋੜੇ ਹੋਰ ਦਵਾ ਦੇ ਮੈਂ ਦੇਣੇ ਯਾਰ।
1000 ਰੁਪਿਆ ਸਹੀ ਦਿੱਤੀ।
ਓ ਯਾਰ ਤੂੰ ਕਹਿ
ਹੈਗੇ ਥੋੜੇ ਹੋਰ ਦਵਾ ਦੇ ਹੈਗੇ।
ਦੇ ਦੇ ਹੋਰ 2000
ਚੱਲ ਕੋਈ ਨਹੀਂ।
20000 ਰੁਪਿਆ ਰਹਿ ਗਿਆ ਤੇਰਾ ਜੇ ਹੁਣ ਬੱਕਰੀਆਂ ਦਾ ਕਹਿੰਦੇ ਹੁਣੇ ਦੇ ਦੂਗਾ।
ਪਰਚੀ
ਨਹੀਂ ਅਗਲੀ ਮੰਡੀ ਲਿਖ ਦੀ ਉੱਤੇ ਬਈ ਓਏ
ਬਾ ਉੱਤੇ ਬਈ ਪਰਚੀ ਦੇ ਲਿਖਦੀ ਬਾਈ ਬਸ।
ਇਹ ਲੈ ਕੇ ਫੜਾ ਦੇ ਖਾਈ ਆਪ ਆਪਣੀ। ਜਿਹੜਾ ਮੁੜ ਕੇ ਰੌਲਾ
ਕਿੰਨੇ ਮੰਗਦਾ ਬੱਚੇ ਦੇ ਓਏ
ਪੈਸੇ ਲਿਖ ਦੋ ਬਈ ਤਾਰੀਖ ਵੀ ਲਿਖ ਦੋ ਔਰ ਕੀਮਤ ਵੀ ਲਿਖ ਦੋ।
20000 ਅਗਲੀ ਮੰਡੀ 1000 ਆ ਗਿਆ।
ਮਤਲਬ ਦੇ ਦੇਣਗੇ ਹਫਤੇ ਦੇ ਪਹਿਲੇ ਪਹਿਲੇ ਪੈਸੇ ਆਉਣਗੇ ਇਹਨਾਂ ਦੇ।
ਬਾਈ 1000 ਆ ਗਿਆ।
ਠੀਕ ਆ ਬਾਈ।
ਲੇਟ ਹੋਣ ਤੇ ਜੁਰਮਾਨਾ
ਜੁਰਮਾਨਾ ਹੈ ਹੀ ਫਿਰ।
ਨਹੀਂ ਸਹੀ
ਸਹੀ ਗੱਲ ਆ ਨਹੀਂ ਫਿਰ ਗੱਲ ਠੀਕ ਹੈ ਜੀ
ਨਹੀਂ ਸਹੀ ਆ ਬਾਈ ਲੇਟ ਹੋਣ ਤੇ ਜੁਰਮਾਨਾ।
ਜਿਹੜੀ
ਆ, ਉਹ
ਹਾਂ
ਗੱਲ ਕਰ ਲਵੇ
ਸਿਰੇ ਕਹਤਾ ਹੈ ਮਨਜ਼ੂਰ ਹੈ
ਹਾਂ
ਨਹੀਂ ਠੀਕ ਹੈ ਫਿਰ
ਆ ਸਹੀ ਗੱਲ ਹੈ।
ਹਾਂ ਹੁਣ ਵੇਖਿਆ ਉਹਦਾ ਨਹੀਂ ਤਾਂ।
ਨਹੀਂ ਫਿਰ ਬੰਦਾ ਯਾਦ ਰੱਖਦਾ ਹੈ।
ਬਾਬਾ ਲਿਖ ਦੇ ਉੱਤੇ ਬਾਈ।
ਜਾਂ ਤਾਂ ਹੁਣ ਤੋਂ ਹੋ ਗਿਆ ਜਦੋਂ
ਲੇਟ ਹੋਣ ਤੇ ਜੁਰਮਾਨਾ ਲਿਖ।
ਸਾਰਿਆਂ ਵਾਸਤੇ ਹੀ ਆ।
ਹਾਂ ਸਾਰਿਆਂ ਵਾਸਤੇ ਆ।
ਇਹ ਕੱਲਿਆਂ ਉੱਤੇ ਨਹੀਂ ਸਾਰਿਆਂ ਉੱਤੇ ਹੀ ਹੈ
ਯਾਰ ਬੋਨੇ ਕਰਤੇ ਮੈਂ ਚਲੇ ਯਾਦ ਕਰੇ।
ਹਾਂ ਹਾਂ ਕਰਤੀ ਕਰਤੀ ਯਾਰ ਬਹੁਤ ਬਹੁਤ ਧੰਨਵਾਦ ਕਪਤਾਨ ਤੇਰਾ।
ਨਹੀਂ ਨਹੀਂ ਮੈਂ ਯਾਰ ਗਾਹ ਨੂੰ ਸਾਰੇ ਬੰਦੇ ਨੂੰ ਆਦਤ ਬਣ ਜਾਂਦੀ ਹੈ। ਹੋਰ ਨਹੀਂ ਫਿਰ ਯਾਦ ਰਹਿੰਦਾ ਬੰਦਾ ਵੀ ਦੇਣੇ ਆ।
ਹਾਂ
ਕਿੰਨਾ ਜੁਰਮਾਨਾ ਰੱਖਿਆ 1000 ਰੁਪਿਆ
ਇਹ ਗਾਂ ਨੂੰ ਕਰ
ਹਜ਼ਾਰ ਰੁਪਈਆ ਜੁਰਮਾਨਾ ਕਰ ਦੇ।
ਇੱਕ ਦਿਨ ਦਾ।
ਲੇਟ ਹੋਣ ਦਾ ਇੱਕ ਦਿਨ ਦਾ ਨਾ ਫਿਰ ਤਾਂ ਲੇਟ ਹੋਣ ਦਾ ਬਣਾ ਲੇਗਾ
ਹਾਂ। ਠੀਕ ਆ ਠੀਕ ਆ ਹਾਂ ਚੱਲ।
ਆ ਪਰਚੀ ਤੂੰ ਰੱਖ ਕੋਲੇ ਫਿਰ
ਇਹ ਪਰਚੀ ਰੱਖ ਲੈ ਕੋਲੇ।
ਫੈਸਲਾ ਕੰਮ ਹੋ ਗਿਆ ਫੈਸਲਾ
ਠੀਕ ਆ ਕਪਤਾਨ?
ਨੰਬਰ ਵੀ ਲਿਖ ਲਿਆ ਕਰੋ ਮਹਾਰਾਜ ਇਹਨਾਂ ਦਾ ਵੀ ਨੰਬਰ ਲਿਖੋ ਮੇਰਾ ਵੀ ਲਿਖੋ।
ਕੀ ਆਉਣੇ ਤੂੰ ਤਾਂ ਮੈਨੂੰ
ਆਈ ਵੀ 200 ਪੈਣ ਵਾਲੀ ਆ ਨਾ
ਓਏ ਯਾਰ ਤੂੰ ਉਹ ਕਿਹੜਾ
ਚੱਕੀ
100 ਰੁਪਿਆ ਲਿਖਾਈ ਆ।
ਤੋੜੀ ਯਾਰ ਜਾ ਯਾਰ
ਤੇ 200 ਪਊ ਫਿਰ ਸੌ ਦਾ ਤੇ ਪੈਣੇ 200 ਪਊਗਾ ਤੇ ਆਹੋ ਪਰ 200 ਹੀ ਪੈ ਗਿਆ ਉਹਨੂੰ ਤਾਂ।
100 ਦਾ ਮੇਰਾ ਹੋ ਗਿਆ 100 ਇਹਦਾ ਹੋ ਗਿਆ
ਉਹ ਹੁਣ ਉਹਦੀ ਹੋ ਗਈ।
ਉਹ ਲਿਖਾਈ ਉਹ ਕਰਾਊਗਾ 7500
ਉਹਦੀ ਹੋ ਗਈ ਯਾਰ ਕੀ ਪੈ ਗਿਆ
7500 ਖਰਾ ਪਤਾ ਰੱਖ ਲਾ ਤੂੰ ਲਿਖਾਈ ਉਹ ਕਰਾ ਦੂੰਗਾ
ਉਹ ਉਹਦੀ ਕਰਾਉਂਦੇ ਸੀ ਲਿਖਾਈ ਨਾਲੇ ਉਹਦੀ ਕਰਾਉਂਦੇ ਸੀ ਲਿਖਾਈ
ਲਿਖਾਈ ਹੋ ਗਈ ਹਾਂ ਰਾਸ਼ੀ ਲਿਆ ਯਾਰ ਨੂੰ
ਲੈ ਫੜ ਯਾਰ।
ਨਾਲੇ ਉਹਦੀ ਕਰਾਉਂਦੇ ਸੀ ਲਿਖਾਈ ਯਾਰ
ਫੜ ਲਾ ਪੈਸੇ ਯਾਰ ਸਹੀ ਗੱਲ ਸੌਦਾ ਹੋਇਆ ਪਿਆ।
ਬਣਾਓ ਵੀਡੀਓ ਯਾਰ
ਹਾਂ
ਸਾਢੇ ਸੱਤ ਹਜ਼ਾਰ ਰੁਪਇਆ ਕੱਪ ਕਰਾ ਲਿਖਾਈ ਆਪੇ ਉਹ ਕਰਾਊਗਾ
ਉਹ ਫਿਰ ਮਹਿੰਗੀ ਪੈਂਦੀ ਆ ਫਿਰ ਤਾਂ
ਹਾਂ ਉਹਦੀ ਹੈ ਬਸ
ਤੂੰ ਤਰਦਾ ਲੈ ਸਾਢੇ ਸੱਤ
ਹਾਂ ਸੱਤ ਸਾਰੇ ਅਰਦਾ ਲੈ ਤੂੰ। ਦੱਸ ਨਾਲੇ ਆਪ ਹੀ।
ਉਹ ਚੱਲ ਕੋਈ ਨਹੀਂ ਅਗਲੇ ਕੀ ਆ ਯਾਰ ਤੂੰ
ਲੈ
ਆ
ਐਂ ਧੱਕਾ ਕਰੀ ਜਾਂਦੇ ਆ।
ਕਿਵੇਂ?
ਅੱਠ ਕਰਦੇ ਲਿਖਾਈ ਕਰਾ
ਲੈ
ਫਿਰ ਤਾਂ ਤੈਨੂੰ ਇੱਥੇ ਸਾਰਾ ਕੁਝ ਇੱਥੇ ਜਿਹੜਾ
ਤੂੰ ਐ ਕਰ ਯਾਰ ਉਹਨੂੰ ਨਹੀਂ ਪੁੱਛਦਾ ਮੈਂ। ਅੱਠ ਦੀ ਹੋ ਗਈ ਲਿਖਾਈ ਤੂੰ ਕਰਾ ਲੈ ਫੜ ਲੈ ਫੜਾ 500 ਓਏ ਫੜਾ ਯਾਰ ਕੋਈ ਨਹੀਂ
ਨਹੀਂ ਨਹੀਂ ਨਹੀਂ ਇੱਥੇ ਫਿਰ ਮਹਿੰਗੀ ਉਹ ਨਹੀਂ ਮਹਿੰਗੀ ਪੈਂਦੀ ਉਹ ਮਹਿੰਗੀ ਨਹੀਂ
ਜਾ ਯਾਰ ਮਹਿੰਗੀ
ਫੜਾ ਯਾਰ ਤੂੰ ਕੋਈ
ਉਹ ਨਹੀਂ
ਸੀਰੇ ਦੀ ਮੰਨ ਲਾਈ ਯਾਰ
ਉਹ ਕੱਢ ਯਾਰ
ਉਹ ਮੈਂ ਮੈਂ ਕਿਤੇ ਮੈਂ ਕਿੱਥੇ ਪਾਉ ਲੈ ਕੇ ਆਉਂ ਇਹਨੂੰ
ਮੰਨ ਲਾਓ ਕਿ
ਕੋਈ ਨਹੀਂ ਕੱਢ ਤੂੰ ਯਾਰ।
ਨਹੀਂ ਨਹੀਂ
ਆਇਆ ਕੁਛ ਨਹੀਂ
ਉਹ ਫਿਰ ਤੈਂ ਸੋਣਾ ਕੀ ਹੋ ਜੂ ਤੈਨੂੰ ਸੋਣਾ
ਉਹ ਮੈਂ ਤੇਰੀ ਗੱਲ ਮੰਨ ਉਹ ਨਹੀਂ
ਉਹ ਤਿੰਨ ਸੌ ਹੀ
ਉਹ ਤਿੰਨ ਸੌ ਹੀ ਉਹ
ਓਏ
ਹੈ ਤਾਰੇ ਯਾਰ ਐਵੇਂ
ਹੁੰਦਾ
300 ਹੁਣ ਇੱਥੇ ਦਾ
ਫਸ
ਸੌ ਹੀ ਆਇਆ 200 ਲਿਖਾਈ
ਮੰਡੀਆਂ ਦਾ ਕੁਛ ਨਹੀਂ ਹੁੰਦਾ ਓਏ ਖੜ ਤੇ ਯਾਰ ਇੱਕ ਮਿੰਟ
ਉਹ ਯਾਰ ਦੋ ਸੌ ਯਾਰ ਲੱਗਣਾ ਤਿੰਨ ਸੌ ਲੱਗੀ ਸੀਰਾ ਮਾਨ
ਤਿੰਨ
ਕਿਉਂ ਕੱਢ ਯਾਰ
ਨਹੀਂ
ਸੌ ਰੁਪਈਆ ਹੀ ਹੈ।
ਉਹ ਮਹਿੰਗੀ ਸੱਚ
ਉਹ ਸੀਰੇ ਦਾ ਮਾਨ ਵੀ ਮੰਨ ਲਾ।
ਉਹ ਨਹੀਂ ਹੋਇਆ ਮੈਂ ਗੁਰਜੀਤ ਯਾਰ
ਉਹ ਪਹਿਲਾ ਸੌਦਾ ਮੈਂ ਗ- ਗਰੇੜੀ ਹੈ
ਉਹ ਸੀਰੇ ਦਾ ਮਾਨ ਵੀ ਮੰਨ
ਕਮਾਲ ਲਾ ਯਾਰ ਕੁਛ ਨਹੀਂ ਹੁੰਦਾ ਯਾਰ ਗਵਰਨਮੈਂਟ
ਉਹ ਖੜ ਜਾ ਬਾਪੂ ਤੂੰ ਕੱਢ ਯਾਰ ਭੈਣ ਦੇ ਕੋਹਣੀ ਕੱਢ ਯਾਰ ਤੂੰ ਕੱਢ ਲਿਆ
ਉਹ ਤਿੰਨ ਸੌ ਹੀ ਪਾਇਆ ਸੀਰੇ ਨਾ
ਸੀਰੇ ਨੇ 1500 ਪਾਇਆ
ਉਹ ਨਹੀਂ ਰੁਕਦਾ
1500 ਪਤਾ ਪਤਾ ਲੈ ਕੱਢ ਪੈਸੇ ਯਾਰ ਤੂੰ
ਬਹੁਤ ਪਾ ਦੇ ਵੇ
ਕਮਾਲ ਹੋਇਆ ਕਿ ਕਿ ਕੁਛ ਨਹੀਂ ਹੁੰਦਾ ਕੁਛ
ਕੱਢ ਲਿਆ ਯਾਰ
ਉਹ ਚੱਲ ਯਾਰ
ਨਹੀਂ ਹੁੰਦਾ
ਕੱਢ ਯਾਰ
ਹੁਣ ਸਾਡੇ ਅੱਗੇ ਤਿੰਨ ਸੌ ਪਾ ਦੇ ਤੂੰ ਕੁਛ ਨਹੀਂ ਹੁੰਦਾ 500 ਦਾ
ਉਹ ਕੇਵਲ ਫੜ ਯਾਰ ਲਿਆ ਯਾਰ
ਉਹ ਮੰਨ- ਨਹੀਂ ਮੰਨ ਮੰਨੀ ਮੰਨੀ
ਲਿਖਾਈ ਆਪੇ ਕਰ
ਇਹ ਲਿਖਾਈ ਇਹ ਕਰਾ ਦੂਗਾ 7500 ਲੈਣਾ ਯਾਰ ਲੈ।
ਚੱਕ ਫਿਰ ਐ ਠੀਕ ਆ।
ਹੈਂ? ਕੱਢ ਯਾਰ ਕਿਉਂ ਪੰਜ ਪੰਜ ਕੱਢ ਯਾਰ ਲਿਆ ਕੱਢ 500 ਯਾਰ ਕੱਢ ਕੱਢ
ਕੰਮ ਉੱਥੇ ਹੀ ਜਾਂਦਾ 300 ਰੁਪਏ ਦਾ ਹੀ ਫਰਕ ਆ
ਕਿਉਂ ਯਾਰ ਕੇਵਲ?
ਪਾੜ ਜੂ ਤੇਰਾ
ਤਿੰਨ ਸੌ ਨਾਲ ਅੱਧੋ ਅੱਧ ਪੈ ਗਿਆ
ਹਾਂ ਲੈ 8000 ਹੋ ਗਿਆ ਲਿਖਾਈ ਤੂੰ ਕਰਾਉਣੀ ਆ ਹੁਣ
ਪਹਿਲਾ
ਹਾਂ ਬਾਈ।
ਠੀਕ ਹੈ ਆ ਫੜ 8000 ਰੁਪਇਆ ਲਿਖਾਈ ਤੂੰ ਕਰਾਉਣੀ ਆ, ਗਿਣ ਲੈ ਪੈਸੇ ਆਪਦੇ
ਹਾਂ ਖਾਈ ਤੇਰੀ ਹੋ ਗਈ ਬਾਈ ਹੁਣ ਸਹੀ ਗੱਲ ਆ, ਤੇਰੀ ਖਾਤਰ ਹੀ ਜ਼ੋਰ ਲਾਇਆ ਬੰਦਿਆਂ ਨੇ।
200 ਰੁਪਈਆ ਦੇ
ਨਹੀਂ ਨਹੀਂ ਯਾਰ ਸੀਰਾ
ਮੈਂ ਤਾਂ ਪਾਈ ਗਿਆ ਫੜ ਫੜ ਕੇ ਪੈਸੇ ਪਾਈ ਗਿਆ ਉਦੋਂ
ਇੱਧਰ ਆ ਬਾਈ ਸਾਹਮਣੇ।
ਪਵਾ ਵੀ ਲਿਆ ਕਰ ਕਦੋਂ ਆਪ ਵੀ ਮੰਨ ਲਿਆ ਕਰ।
ਅੱਠ ਨਾ ਆ ਲਿਖਾਈ ਦਾ 200 ਰੁਪਇਆ ਦੇ ਦੇ ਬਾਈ
ਹਾਂ ਬਾਈ ਲਿਖਾਈ ਬਾਈ ਦੀ ਆ
ਲਗਾਈ ਕਿਹੜਾ ਪਿੰਡ ਸੀ ਬਾਈ ਆਪਣਾ?
ਬਾਈ ਦੀ ਲਿਖਾਈ
ਕਾਂਗੜਾ
ਕਾਂਗੜਾ ਵੀ
ਕਾਂਗੜ ਤੋਂ ਆਏ ਸੀਗੇ ਕੇਵਲ ਕੋਠੇ ਗੁਰੂ ਕਿਆਣਾ ਨੂੰ ਦਵਾਤੀ ਆ। ਸਿਰੇ ਕਿਹੜੀ ਹੋਏ ਦਾ ਸੌਦਾ ਹੈ?
ਆਹ ਪੱਟ ਹੋਈ ਆ ਵੀ ਕਾਲੀ ਉਹ ਕਾਲੀ ਆਹ ਲਾਲ ਅੱਖਾਂ ਦੀ ਲਾਲ ਅੱਖਾਂ ਵਾਲੀ ਆ
ਆ ਜਿਹੜੀ ਉਰਾਂ ਨੂੰ ਮੂੰਹ ਕਰੀ ਖੜੀ ਆ ਲੈ ਵੀ ਆ।
ਹਾਂ ਹਾਂ ਹਾਂ
ਆਹੀ ਆ ਨਾ ਆਹੀ। ਲੈ ਵੀ ਦੋਸਤੋ ਆਹ ਪੱਠ ਦਾ ਸੌਦਾ ਹੋਇਆ 8000 ਚ ਲਿਖਾਈ। ਉਹ ਬਾਈ ਜਿਹੜਾ ਆਇਆ ਸੀ ਕਾਂਗੜ ਤੋਂ ਉਹਨੇ ਕਰਵਾਉਣੀ ਆ। ਠੀਕ ਆ।
ਰੇਗਦਾਨ ਹੋਰ ਕਿਹੜਾ ਤੁਹਾਡੇ ਪਿੰਡ
ਕੋਠੇ ਗੁਰੂ ਵਾਲੇ ਨੇ ਲੈ ਲਈ ਆ ਕੇਵਲ ਨੇ।
ਪੂਰੇ ਨੇ ਲਈ ਆ
ਹਾਂ।
ਤੀਰੀ ਹੈ।
ਖੀਰੀ ਆ ਚਾਰ ਦੋਂਦੀ।
ਖੀਰੀ ਆ ਬਾਈ?
ਆਪ ਹੀ ਵਿਚਾਰੇ ਨੇ ਆਪਾਂ।
ਪੂਰਾ ਹੀ ਕਹਿ ਤਾ ਉਹ ਕਾਲੇ ਦਾ ਕਾਲਾ ਕਾਲੀ ਪੜਦਾ ਸੌਦਾ।
ਓਏ
ਕਾਲੀ ਪੱਠ ਦਾ ਕਿਹਦੀ ਸੀ ਪੱਠ ਬਾਈ?
ਬੱਕਰਾ।
ਬੱਕਰਾ।
ਬੱਕਰਾ
ਬਾਬਾ ਜੀ ਕਿਹੜਾ ਪਿੰਡ ਸੀ ਆਪਣਾ?
ਬੱਕਰਾ ਬਾਈ ਜੀ ਲੈ ਜਾਓ ਆ ਜਾ ਮੂੰਹ ਬਣਾਉਣੀ ਆ ਜਾਓ
ਠੱਠੀ ਭਾਈ ਕਾ। ਤੇ ਕਿਹਨੇ ਖਰੀਦਾ ਜੀ?
ਇਹਨਾਂ ਨੇ ਬਾਈ ਜੀ ਨੇ ਖਰੀਦਿਆ ਜੀ।
ਕਿਹੜਾ ਪਿੰਡ ਸੀਗਾ ਜੀ?
ਆ ਪਿੰਡ ਦਾ ਸਹੀ ਕਰ ਪੈਸੇ ਫਿਰ ਬਾਅਦ ਚ ਬਣਾਉਣੇ ਆਪਾਂ।
ਕਾਂਗੜ
ਕਾਂਗੜ ਜੀ
ਕਾਂਗੜ ਕਾਂਗੜ ਤੋਂ ਆਏ ਸੀਗੇ। ਕਿੰਨੇ ਦਾ ਸੌਦਾ ਹੋ ਗਿਆ ਜੀ?
3500 ਦਾ ਲਿਖਾਈ ਉੱਤੇ ਆ ਜੀ।
ਲਿਖਾਈ ਕਿਹਦੀ ਹੈ ਜੀ?
ਇਹਨਾਂ ਦੀ ਹੈ ਬਾਈ ਜੀ ਦੀ ਕਾਂਗੜ ਵਾਲੇ ਦੀ
ਕਾਂਗੜ ਵਾਲਿਆਂ ਦੀ ਬਾਈ ਹੋਰਾਂ ਦੀ 3500 ਦਾ ਬੱਕਰਾ ਹੋਇਆ ਲਿਖਾਈ ਬਾਈ ਕਾਂਗੜ ਵਾਲਿਆਂ ਦੀ ਆ 3700 ਦਾ ਹੀ ਪੈ ਗਿਆ। ਪੈਸੇ ਗਿਣ ਲਓ ਬਾਈ।
ਉਹਦਾ ਵੀ ਸੌਦਾ ਹੋ ਗਿਆ ਪੜਦਾ।
ਹਾਂ।
ਆ ਸਾਈ ਦੇ ਦੋ ਉਹਨਾਂ ਨੂੰ ਵਿਚਾਰਿਆਂ ਨੂੰ ਬੱਕਰਾ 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 ਲਿਆ।
ਬੱਕਰਾ ਆ ਬੱਕਰਾ। ਪੈਸੇ ਗਿਣ ਲਓ ਯਾਰ।
ਨਹੀਂ ਸਹੀ ਗੱਲ ਆ ਜਿਹੜੀ ਗੱਲ ਨਹੀਂ ਨਹੀਂ ਜਾਇਜ਼
ਮੁੜ ਕੇ ਰੌ- ਮੁੜ ਕੇ ਰੌਲਾ ਪੈਂਦਾ। ਲੈ ਵੀ ਛੋਟ ਵੀ ਕਰਤੀ ਆ ਠੀਕ ਆ ਬਾਈ।
ਨਹੀਂ ਕੋਈ ਨਹੀਂ ਕੋਈ ਨਹੀਂ ਬਾਤ ਓਕੇ ਜੀ।
ਸਹੀ ਆ ਜੀ ਪੈਸੇ? ਠੀਕ ਆ ਲੈ ਵੀ ਤੁਹਾਨੂੰ ਪੱਠ ਵਿਖਾ ਕਿਹੜੀ ਆ ਪੱਠ ਬਾਈ ਛੋਟੀ?
ਕਾਲੀ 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 ਕਾਲੀ
ਹਾਂ ਬੱਕਰਾ।
ਆ ਕਾਲਾ ਬੱਕਰਾ? ਲੈ ਵੀ ਆਹ ਕਾਲੇ ਬੱਕਰੇ ਦਾ ਸੌਦਾ ਹੋਇਆ 3500 ਜੀ ਤੁਸੀਂ ਦੇਖ ਸਕਦੇ ਹੋ ਛੋਟੇ ਜਿਹੇ ਦਾ। ਲਿਖਾਈ ਬਾਈ ਕਾਂਗੜ ਵਾਲਿਆਂ ਨੇ ਦੇਣੀ ਆ ਤੇ 3700 ਦਾ ਹੀ ਪੈ ਗਿਆ।